ਸਿਰਫ 500 ਰੁਪਏ ਦੀ ਖਾਤਰ ਫਗਵਾੜਾ ਦੇ ਪਿੰਡ ਮਾਣਕਾ ਦੇ ਨੌਜਵਾਨ ਦੀ ਪਿੰਡ ਦੇ ਹੀ ਚਾਰ ਨੌਜਵਾਨਾਂ ਨੇ ਘਰੋਂ ਬੁਲਾ ਕੇ ਖੇਤਾਂ ਦੇ ਕੋਲ ਜੰਮ ਕੇ ਕੁੱਟਮਾਰ ਕੀਤੀ। ਨੌਜਵਾਨ ਨੇ ਦੱਸਿਆ ਕਿ ਉਸਨੇ ਮਿਸਤਰੀ ਦੇ 500 ਰੁਪਏ ਦੇਣੇ ਸੀ। ਉਸ ਨੂੰ ਕਿਹਾ ਸੀ ਕਿ ਉਹ ਜਲਦੀ ਤੁਹਾਡੇ ਪੈਸੇ ਦੇ ਦੇਵੇਗਾ। ਪਹਿਲਾਂ ਤਾਂ ਉਸਨੇ ਕੁਝ ਬੰਦਿਆਂ ਦੇ ਵਿੱਚ ਮੇਰੀ ਬੇਇੱਜ਼ਤੀ ਕੀਤੀ। ਉਸ ਤੋਂ ਬਾਅਦ ਉਸਨੇ ਫੋਨ ਕਰਕੇ ਉਸ ਨੂੰ ਘਰੋਂ ਬੁਲਾਇਆ ਅਤੇ ਖੇਤ ਦੇ ਕੋਲ ਲਿਜਾ ਕੇ ਚਾਰ ਬੰਦਿਆਂ ਨੇ ਉਸ ਦੀ ਕੁੱਟਮਾਰ ਕੀਤੀ, ਜਿਸ ਕਾਰਨ ਉਸ ਦੇ ਕਾਫੀ ਸੱਟਾਂ ਲੱਗੀਆਂ ਹਨ। ਨੌਜਵਾਨ ਨੇ ਕਿਹਾ ਉਸ ਨੂੰ ਇਨਸਾਫ ਦਿੱਤਾ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਨਾਮ ਆ?
ਭਾਜੀ ਅਜੇ ਕੁਮਾਰ।
ਕਿਹੜਾ ਪਿੰਡ ਆ?
ਪਿੰਡ ਮਾਣਕਾ ਘੁੰਮਣਾ ਭਾਜੀ, ਮਾਣਕਾ ਪਿੰਡ।
ਤੇ ਕਿਸ ਤਰ੍ਹਾਂ ਲੜਾਈ ਹੋਈ ਹੈ?
ਲੜਾਈ ਭਾਜੀ ਇਹ ਮੈਂ ਪਹਿਲਾਂ ਜਾਂਦਾ ਸੀ, ਇਹਨਾਂ ਨਾਲ ਮਾੜੀ ਜਿਹੀ ਗੱਲਬਾਤ ਸੀਗੀ। ਉਸ ਤੋਂ ਬਾਅਦ 'ਚ ਮੈਂ ਮੁੜ ਕੇ ਬੰਦਾ ਲੈਣ ਜਾਂਦਾ ਸੀ ਕੰਮ 'ਤੇ ਆਪਣਾ 1 ਵਜੇ, ਮੈਨੂੰ ਇਹਨੇ ਵੱਟ ਘੇਰ ਲਿਆ। ਘੇਰ ਕੇ ਚਾਰਾਂ ਜਣਿਆਂ ਨੇ ਭਾਜੀ ਮੇਰੇ ਨਾਲ ਹੱਥੋਂ ਪਾਈ ਹੋਈ, ਮੇਰੇ ਸੱਟਾਂ ਮਾਰੀਆਂ, ਮੇਰੇ ਗੁੱਝੀਆਂ, ਮੇਰੇ ਨਾ ਜੋ ਉਹਦੇ ਢਿੱਡ ਦੇ ਵਿੱਚ ਪਤਾ ਨਹੀਂ ਕੀ ਸੀ ਕੀ ਨਹੀਂ, ਮੇਰੇ ਧੌਣ 'ਤੇ ਮਾਰੇ, ਮੇਰੀ ਬਾਂਹ 'ਤੇ ਮਾਰੇ ਇਹਨਾਂ ਨੇ। ਅਤੇ ਉਸ ਤੋਂ ਬਾਅਦ ਭਾਜੀ ਇਹ ਪਤਾ ਨਹੀਂ ਕੀ ਦੱਸਿਆ ਕੀ ਨਹੀਂ ਆ ਨਾ, ਮੇਰਾ ਜਿਹੜਾ ਭਰਾ ਸੀ ਛੋਟਾ, ਉਹ ਮੁੜ ਕੇ ਚੱਲ ਗਿਆ ਪੁੱਛਣ ਵੀ ਕੀ ਗੱਲ ਹੋਈ ਕੀ ਨਹੀਂ। ਮੁੜ ਕੇ ਅਸੀਂ ਇਹਨਾਂ ਦੇ ਘਰ ਚਲ ਗਏ, ਘਰ ਵੀ ਇਹਨਾਂ ਨੇ ਸਾਨੂੰ ਭਾਜੀ ਕੁੱਟਿਆ ਮਾਰਿਆ। ਆਹ ਜਿਹੜਾ ਵੀ ਟੱਕ ਲੱਗਾ ਇਹਨਾਂ ਦੇ ਘਰ ਮਾਰਿਆ ਨਾ, ਸਾਨੂੰ ਪਤਾ ਨਹੀਂ ਕੀ ਮਾਰਿਆ ਕੀ ਨਹੀਂ।
ਤੇ ਕਿੰਨੇ ਬੰਦੇ ਸੀ ਉਹ?
ਚਾਰ ਬੰਦੇ ਸੀ ਭਾਜੀ।
ਕੀ ਮਾਮਲਾ ਹੈ ਕੀ ਸੀ ਇਹ?
ਮਾਮਲਾ ਭਾਜੀ ਕੰਮ ਕਰਦੇ ਸੀ, ਪੈਸੇ ਪੂਸੇ ਸੀਗੇ ਆ ਨਾ, ਆਹ ਨਾ ਇਹਨਾਂ ਦਾ 400-500 ਰੁਪਇਆ ਦੇਣਾ।
ਅੱਛਾ, ਕਿਹਦਾ ਦੇਣਾ ਸੀ?
ਆਹ ਮੁੰਡਾ ਮਿਸਤਰੀ ਆ ਭਾਜੀ, ਉਹਦਾ ਦੇਣਾ ਸੀਗਾ।
ਅੱਛਾ।
ਅਤੇ 500 ਰੁਪਇਆ ਦੇਣਾ ਸੀ। ਮੁੜ ਕੇ ਅਸੀਂ ਇਹੀ ਗੱਲ ਕਹੀ ਵੀ ਤੂੰ ਚਾਚਾ ਵੀ ਦੱਸ ਨਾ ਕਿਸੇ ਨੂੰ ਵੀ ਚੱਲ ਦੇਣੇ ਆ ਪੈਸੇ ਤੇਰੇ। ਅਤੇ ਇਹਨੇ ਕੀ ਕੀਤਾ, ਇਹਨੇ ਨਾ 10 ਬੰਦੇ ਖੜ੍ਹੇ ਸੀਗੇ ਅਤੇ ਇੰਨਿਆਂ ਬੰਦੇ ਦੇ ਵਿੱਚ ਲਾਹ ਪਾ ਕੀਤੀ ਮੇਰੀ ਵੀ ਤੂੰ ਮੇਰੇ ਪੈਸੇ ਨਹੀਂ ਦਿੰਦਾ, ਇੱਦਾਂ ਇੱਦਾਂ। ਮੈਂ ਹਨਾ ਅਸੀਂ ਇਹੀ ਗੱਲ ਕਹੀ ਵੀ ਤੂੰ ਚੱਲ ਚੱਲ ਵੀ ਕੋਈ ਵੀ ਹੈਗਾ, ਚੱਲ ਤੇਰੇ 400-500 ਰੁਪਏ ਦੇ ਦੇਵਾਂਗੇ। ਮੁੜ ਕੇ ਇਹਨਾਂ ਨੇ ਮੈਨੂੰ ਆਹ ਨਾ ਸਾਡਾ ਮੋੜ ਆ ਨਾ, ਸਾਨੂੰ ਨਾ ਮੈਨੂੰ ਫੋਨ ਕਰਕੇ ਸੱਦਿਆ ਮੋੜ ਦੇ ਕੋਲ ਅਤੇ ਉੱਥੇ ਹੱਥੋਂ ਪਾਈ ਹੋਏ ਮੇਰੇ ਨਾਲ, ਮੋੜ 'ਤੇ ਵੀ ਚਾਚਾ ਹੋਇਆ, ਹੱਥੋਂ ਪਾਈ ਹੋ ਕੇ ਗਾਲਾਂ ਗੂਲਾਂ ਕੱਢੀਆਂ।
ਮਾਰਿਆ ਕੀ ਫਿਰ ਤੁਹਾਡੇ?
ਮਾਰਿਆ ਸਾਨੂੰ ਨਹੀਂ ਭਾਜੀ ਕੀ ਵੱਜਿਆ ਕੀ ਨਹੀਂ, ਚਾਰ ਜਾਣੇ ਸੀ। ਮੁੜ ਕੇ ਇਹਨਾਂ ਨੇ ਮੈਨੂੰ ਨਾ ਉਹ ਮੋੜ ਸਾਡੇ ਉੱਥੇ ਨਾ ਦੂਜੇ ਕੈਮਰੇ ਲੱਗੇ ਉੱਥੇ ਭਾਵੇਂ ਨਾ ਕੱਲੇ ਖੜ੍ਹਾ, ਇਹਨੇ ਡੰਡਾ ਕੱਢ ਕੇ ਲਿਆਦਾ, ਡੰਡੇ ਮਾਰੇ, ਝੋਨੇ ਵਿੱਚ ਕੁੱਟਿਆ ਭਾਜੀ। ਮੇਰੇ ਗੁੱਝੀਆਂ ਸੱਟਾਂ, ਮੇਰੇ ਨਾ ਜਿਹੜਾ ਅੰਗ ਆ ਉਹਦੇ ਹਨਾ ਉਹਦੇ ਵਿੱਚ ਹੀ ਮਾਰੀਆਂ।
ਠੀਕ। ਹਾਂ ਸਰ, ਕੀ ਮਾਮਲਾ ਜਿਹੜਾ ਮਾਣਕਾ ਤੋਂ ਆਇਆ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅਜੇ ਕੁਮਾਰ ਨਾਮ ਦਾ, 25 ਸਾਲ ਦਾ ਮੇਲ ਪੇਸ਼ੈਂਟ ਆ, ਇਹ ਮਾਨਕਾ ਤੋਂ ਆਇਆ, ਲੜਾਈ ਝਗੜੇ ਦਾ ਕੇਸ ਆ। ਉਹਦਾ ਟ੍ਰੀਟਮੈਂਟ ਕਰਕੇ ਅਸੀਂ ਉਹਨਾਂ ਨੂੰ ਬਾਈ ਫਰਦਰ ਪੁਲਿਸ ਕਾਰਵਾਈ ਲਈ ਭੇਜ ਦਿੱਤਾ ਗਿਆ ਹੈ।
ਤੇ ਪਰਚਾ ਦਰਜ ਕੀਤਾ ਸਰ ਉਹਨਾਂ ਦਾ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ, ਜੋ ਸੱਟਾਂ ਉਹਨਾਂ ਦੀ ਨੋਟ ਕਰ ਲਈਆਂ ਗਈਆਂ।